ਇਹ ਜਿਹੜੀ ਨਸ਼ਾ ਵਿਰੁੱਧ ਜਿਹੜੀ ਇਹਨਾਂ ਟੀਮ ਚਲਾਈ ਹੈ ਨਾ ਮੁਹਿੰਮ, ਇਹ ਬਿਲਕੁਲ ਰੈਲੀਆਂ ਵੀ ਕੱਢੀ ਜਾਂਦੇ ਆ, ਪਰ ਕੱਢੀ ਕਾਹਦਾ ਕਰਕੇ ਜਾਂਦੇ ਆ ਕਿ 2027 ਦੀ ਇਲੈਕਸ਼ਨ ਨੇੜੇ ਆਈ ਕਰਕੇ।
ਅੱਛਾ ਜੀ।
ਹਾਂਜੀ, 2 ਸਾਲ ਢਾਈ ਤਿੰਨ ਪਹਿਲਾਂ ਤੇ ਹਰ ਸਰਕਾਰ ਮੌਕੇ ਦੀ ਜਿਹੜੀ ਆ, ਉਹ ਸੁੱਤੀ ਹੁੰਦੀ ਆ। ਨਸ਼ਾ ਬੰਦ ਜਿਹੜਾ ਇਹਨਾਂ ਦਾ ਕਰਨ ਦੀ ਜਿਹੜੀ ਗੱਲ ਤੁਸੀਂ ਕਹਿੰਦੇ ਨਾ, ਨਸ਼ਾ ਜੇ ਬੰਦ ਕਰ ਲਿਆ, ਨਸ਼ਾ ਬੰਦ ਹੋ ਗਿਆ, ਤੇ ਇਲੈਕਸ਼ਨ ਦੇ ਵਿੱਚ ਵੋਟਾਂ ਨਸ਼ੇ ਦੇ ਨਾਂ ਤੇ ਹੀ ਲਈਆਂ ਜਾਂਦੀਆਂ। ਨਸ਼ਾ ਤੁਹਾਡਾ ਜਿਹੜਾ ਵਾ, ਇਹ ਪੂਰੇ ਪੰਜਾਬ ਦੇ ਵਿੱਚ ਜੜ੍ਹ ਤੋਂ ਨਹੀਂ ਖਤਮ ਹੋਣਾ, ਨਾ ਹੋਇਆ ਵਾ, ਨਾ ਹੋਣਾ ਵਾ, ਨਾ ਕਿਸੇ ਨੇ ਕਰਨਾ। ਹਰ ਬੰਦੇ ਦਾ ਆਨਲਾਈਨ ਰਿਕਾਰਡ ਵਾ। ਚੈੱਕ ਕਰਨ ਵੀ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੋਏ ਸੀ, ਅੱਜ ਉਹ ਨਸ਼ਾ ਵੇਚਦੇ ਆ ਕਿ ਜਾਂ ਨਿੰਬੂ ਵੇਚਦੇ ਆ। ਪੁਲਿਸ ਕੀ ਕਰਦੀ ਆ ਕਿ ਲੋਕਾਂ ਦੇ ਮੋਢੇ ਤੇ ਚਲਾਉਂਦੀ ਆ ਵੀ ਸਾਨੂੰ ਦੱਸੋ ਨਸ਼ਾ ਕੌਣ ਵੇਚਦਾ। ਹੁਣ ਜਿਹੜਾ ਬੰਦਾ ਪੁਲਿਸ ਨੂੰ ਦੱਸੂਗਾ ਕਿ ਨਸ਼ਾ ਕੌਣ ਵੇਚਦਾ, ਉਹ ਜਦੋਂ ਸ਼ਾਮਾਂ ਨੂੰ ਦੱਸਣ ਵਾਲੇ ਨੇ ਤੇ ਜੇ ਬਾਅਦ ਚ ਆਉਣਾ, ਉਹਦੀਆਂ ਲੱਤਾਂ ਤੋੜਨ ਵਾਲਿਆਂ ਨੇ ਪਹਿਲਾਂ ਆਉਣਾ। ਤੁਹਾਨੂੰ ਗੱਲ ਦੱਸਾਂ, ਜਿਹੜੀਆਂ ਇਹਨਾਂ ਦੀਆਂ ਸਰਕਾਰੀ ਏਜੰਸੀਆਂ, ਜੇ ਉਹ ਪ੍ਰੋਪਰ ਤੌਰ ਤੇ ਕੰਮ ਕਰਨ ਦੀਆਂ, ਫਿਰ ਤੇਰੇ ਭਾਵੇਂ 50,000 ਤਨਖਾਹ ਲੈਣ ਵਾਲਾ, ਲੱਖ ਰੁਪਈਆ ਤਨਖਾਹ ਲੈਣ ਵਾਲਾ ਮੁਲਾਜ਼ਮ, ਉਹ 500 ਰੁਪਈਆ ਦਿਹਾੜੀ ਕਰਨ ਵਾਲੇ ਨੂੰ ਕਿਉਂ ਕਹਿੰਦਾ ਕਿ ਮੈਨੂੰ ਦੱਸ ਕਿ ਨਸ਼ਾ ਕੌਣ ਵੇਚਦਾ? ਦੇਖੋ ਜੀ, ਜਾਂ ਤੇ ਇਹ ਤੇ ਬਿਲਕੁਲ ਗਲਤ ਵਾ। ਹੁਣ ਪੰਜਾਬ ਦੇ DGP ਸਾਹਿਬ ਦਾ ਪਿੱਛੇ ਜਿਹੇ ਬਿਆਨ ਸੀ ਵੀ ਅਸੀਂ ਨਸ਼ਾ ਤਸਕਰਾਂ ਦੇ ਘਰ ਨਹੀਂ ਢਾਉਂਦੇ, ਇਹ ਨਜਾਇਜ਼ ਜਿਨ੍ਹਾਂ ਨੇ ਕਬਜ਼ੇ ਕੀਤੇ ਆ, ਅਸੀਂ ਉਹਨਾਂ ਦੇ ਜਿਹੜੇ ਆ ਘਰ ਢਾਏ ਜਾਂਦੇ ਆ। ਕੋਈ ਇਹੋ ਜਿਹੇ ਸਾਡੇ ਕੋਲ ਕੋਈ ਆਰਡਰ ਨਹੀਂ ਆ ਵੀ ਜਿਹੜਾ ਅਸੀਂ ਕਿਸੇ ਦਾ ਘਰ ਢਾਹ ਦਈਏ। DGP ਸਾਹਿਬ ਦਾ ਆਪਣੇ ਦਾ ਬਿਆਨ ਆ ਪੰਜਾਬ। ਵੀ ਹੁਣ ਮੇਰਾ ਆਪਦਾ ਖੁਦ ਦਾ ਭਰਾ ਨਸ਼ਾ ਕਰਕੇ ਮਰਿਆ। ਹੁਣ ਤਿੰਨ ਉਹਦੇ ਬੱਚੇ ਸੀ ਮੇਰੀ ਭਰਜਾਈ ਦੇ, ਉਹ ਆਪਦੇ ਬੱਚੇ ਆਪ ਪਾਲਦੀ ਆ। ਉਹਦੀ ਵਿਧਵਾ ਦੀ ਪਿਲਸਣ ਲੱਗ ਗਈ ਆ, ਤਿੰਨ ਬੱਚਿਆਂ ਦੀ ਪਿਲਸਣ ਲੱਗ ਗਈ। ਪਰ ਸਰਕਾਰ ਨੇ ਉਹ ਜਿਹੜਾ ਬੰਦੇ ਦੇ ਘਰੋਂ ਨਸ਼ਾ ਲਿਆ ਕੇ ਪੀਤਾ, ਅਸੀਂ ਉੱਤੇ 302 ਦਾ ਪਰਚਾ ਦਰਜ ਕਰਾਇਆ ਹੈ। ਉਹ ਬੰਦਾ ਅੱਜ ਤੱਕ ਥਾਣਾ ਸਿਟੀ ਦੀ ਪੁਲਿਸ ਕੋਲ, ਤੇ 17 ਚ ਕਿ 16 ਚ ਬੰਦਾ ਸਾਡਾ ਮਰਦਾ, ਮੇਰਾ ਭਰਾ। ਉਹ 302 ਦੇ ਕਤਲ ਵਾਲਾ ਮੇਰਾ ਭਰਾ ਦਾ ਦੋਸ਼ੀ ਅੱਜ ਤੱਕ ਪੁਲਿਸ ਕੋਲ ਅਰੈਸਟ ਹੀ ਨਹੀਂ ਹੋਇਆ, ਲੱਭਾ ਹੀ ਨਹੀਂ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਗੌਰਮੈਂਟ ਨੇ ਇੱਕ ਮੁਹਿੰਮ ਛੇੜੀ ਹੋਈ ਏ, ਕਿਉਂਕਿ ਜਿੱਥੇ ਪੰਜਾਬ ਦੇ ਵਿੱਚ ਪੰਜ ਦਰਿਆ ਵਗਦੇ ਨੇ ਤੇ ਹੁਣ ਜਿਹੜਾ ਛੇਵਾਂ ਦਰਿਆ ਏ, ਉਹ ਪੂਰਾ ਭਰ ਕੇ ਵਗਦਾ ਪਿਆ ਏ। ਪੰਜ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ, ਉਹ ਸੁੱਕਣ ਦੇ ਕਿਨਾਰੇ ਤੇ ਆ, ਪਰ ਜਿਹੜਾ ਛੇਵਾਂ ਦਰਿਆ ਏ ਨਸ਼ੇ ਦਾ, ਉਹ ਹੜ੍ਹ ਵਾਂਗ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਤੇ ਕਸਬਿਆਂ ਦੇ ਕਸਬੇ ਜਿਹੜਾ ਉਹ ਖਾ ਰਿਹਾ ਏ। ਪੰਜਾਬ ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਾਂ ਛੇੜੀ ਏ, ਤਾਂ ਪੰਜਾਬ ਗੌਰਮੈਂਟ ਨਸ਼ਿਆਂ ਦੇ ਖਿਲਾਫ ਰੈਲੀ ਵੀ ਕੱਢ ਰਹੀ ਏ ਕਿ ਨੌਜਵਾਨਾਂ ਨੂੰ ਜਾਗਰੂਕ ਵੀ ਕਰਦੀ ਪਈ ਏ, ਪਰ ਫਿਰ ਵੀ ਜਿਹੜਾ ਨਸ਼ਾ ਏ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਹੜਾ ਨਸ਼ਾ ਏ, ਉਹ ਦਿਨੋਂ ਦਿਨ ਜਿੱਦਾਂ ਕਰਿਆਨੇ ਦੀ ਦੁਕਾਨ ਤੇ ਚਾਹ ਪੱਤੀ ਮਿਲਦੀ ਏ ਨਾ, ਉਸੇ ਤਰ੍ਹਾਂ ਪਿੰਡਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਗਲੀਆਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ ਜਿਹੜਾ ਨਸ਼ਾ ਏ, ਉਹ ਮਿਲ ਜਾਂਦਾ ਏ। ਅੱਜ ਸਾਡੇ ਨਾਲ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਬਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਉਹ ਹਰ ਵਾਰ ਮੁੱਦਿਆਂ ਤੇ ਗੱਲ ਕਰਦੇ ਨੇ ਤੇ ਉਹਨਾਂ ਦੇ ਨਾਲ ਮੁੱਦਿਆਂ ਤੇ ਹੀ ਗੱਲ ਕੀਤੀ ਜਾਂਦੀ ਹੈ। ਅੱਜ ਸਾਡੇ ਨਾਲ ਨਸ਼ਿਆਂ ਤੇ ਗੱਲ ਕਰਨ ਜਾ ਰਹੇ ਆ ਕਿ ਜਾਗਰੂਕ ਰੈਲੀਆਂ ਕੱਢਣ ਦੇ ਨਾਲ, ਕਿ ਲੋਕਾਂ ਦੇ ਘਰ ਢਾਉਣ ਦੇ ਨਾਲ ਜਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਇਸ਼ਤਿਹਾਰ ਲੱਗਦੇ ਨੇ, ਐਡਾਂ ਲੱਗਦੀਆਂ ਨੇ, ਕਿ ਇਹਨਾਂ ਦੇ ਨਾਲ ਨਸ਼ਿਆਂ ਦੇ ਸੌਦਾਗਰ ਜਿਹੜੇ ਨੇ, ਨਸ਼ਿਆਂ ਦੇ ਸੌਦਾਗਰ ਨੇ ਜਿਹੜੇ, ਕੀ ਉਹ ਰੁਕ ਜਾਣਗੇ ਜਾਂ ਨਸ਼ਾ ਖਤਮ ਹੋ ਜਾਏਗਾ, ਜਾਂ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਧੱਸ ਚੁੱਕੇ ਨੇ, ਕੀ ਉਹ ਘਰਾਂ ਨੂੰ ਵਾਪਸ ਆ ਜਾਣਗੇ? ਅੱਜ ਇਸੇ ਹੀ ਵਿਚਾਰ ਚਰਚਾ ਤੇ ਗੱਲ ਕਰਾਂਗੇ। ਸਾਡੇ ਨਾਲ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਬਜੀਤ ਸਿੰਘ ਕੁੰਡੀ ਮੌਜੂਦ ਹੈ। ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਕਿਹਾ ਤੁਹਾਡਾ ਤੇ ਤੁਹਾਡੀ ਟੀਮ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਤੱਕ ਪਹੁੰਚੇ ਜੀ।
ਸਰਬਜੀਤ ਸਿੰਘ ਜੀ, ਪੰਜਾਬ ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਏ, ਉਹਨੂੰ ਕਿੱਦਾਂ ਦੇਖਦੇ ਜੇ ਤੁਸੀਂ?
ਇਹ ਜਿਹੜੀ ਨਸ਼ਾ ਵਿਰੁੱਧ ਜਿਹੜੀ ਇਹਨਾਂ ਟੀਮ ਚਲਾਈ ਹੈ ਨਾ ਮੁਹਿੰਮ, ਇਹ ਬਿਲਕੁਲ ਰੈਲੀਆਂ ਵੀ ਕੱਢੀ ਜਾਂਦੇ ਆ, ਪਰ ਕੱਢੀ ਕਾਹਦਾ ਕਰਕੇ ਜਾਂਦੇ ਆ ਕਿ 2027 ਦੀ ਇਲੈਕਸ਼ਨ ਨੇੜੇ ਆਈ ਕਰਕੇ।
ਅੱਛਾ ਜੀ।
ਹਾਂਜੀ, 2 ਸਾਲ ਢਾਈ ਤਿੰਨ ਪਹਿਲਾਂ ਤੇ ਹਰ ਸਰਕਾਰ ਮੌਕੇ ਦੀ ਜਿਹੜੀ ਆ, ਉਹ ਸੁੱਤੀ ਹੁੰਦੀ ਆ। ਜਦੋਂ ਇਲੈਕਸ਼ਨ ਲਾਗੇ ਆ ਜੇ, ਕੋਈ ਸਾਲ, 1.5 ਸਾਲ, 2 ਸਾਲ ਰਹਿ ਜਾਣ, ਉਦੋਂ ਲੋਕਾਂ ਦੇ ਕੰਮਾਂ ਦਾ ਜਿਹੜਾ ਧਿਆਨ। ਬਾਕੀ ਨਸ਼ਾ ਬੰਦ ਜਿਹੜਾ ਇਹਨਾਂ ਦਾ ਕਰਨ ਦੀ ਜਿਹੜੀ ਗੱਲ ਤੁਸੀਂ ਕਹਿੰਦੇ ਨਾ, ਨਸ਼ਾ ਜੇ ਬੰਦ ਕਰ ਲਿਆ, ਨਸ਼ਾ ਬੰਦ ਹੋ ਗਿਆ, ਤੇ ਇਲੈਕਸ਼ਨ ਦੇ ਵਿੱਚ ਵੋਟਾਂ ਨਸ਼ੇ ਦੇ ਨਾਂ ਤੇ ਹੀ ਲਈਆਂ ਜਾਂਦੀਆਂ। ਨਸ਼ਾ ਤੁਹਾਡਾ ਜਿਹੜਾ ਵਾ, ਇਹ ਪੂਰੇ ਪੰਜਾਬ ਦੇ ਵਿੱਚ ਜੜ੍ਹ ਤੋਂ ਨਹੀਂ ਖਤਮ ਹੋਣਾ, ਨਾ ਹੋਇਆ ਵਾ, ਨਾ ਹੋਣਾ ਵਾ, ਨਾ ਕਿਸੇ ਨੇ ਕਰਨਾ ਵਾ। ਇਹ ਪੁੱਛੋ ਕਿਉਂ? ਹੁਣ ਜਿਹੜੀਆਂ ਇਹ ਬੱਚਿਆਂ ਨੂੰ ਲੈ ਕੇ ਰੈਲੀਆਂ ਕੱਢਦੇ ਆ, ਹੁਣ ਬੱਚਿਆਂ ਨੂੰ ਨਸ਼ੇ ਬਾਰੇ ਕੀ ਜਾਣਕਾਰੀ ਆ? ਜਾਂ ਫਿਰ ਉਹਨਾਂ ਦੀ ਅਸੀਂ ਇੱਕ ਦੁਸ਼ਮਣੀ ਪਵਾਉਣ ਵਾਲੀ ਗੱਲ ਹੋ ਗਈ ਨਾ।
ਬਿਲਕੁਲ ਜੀ।
ਬੱਚਿਆਂ ਦੀ। ਇੱਕ ਥਾਣੇ ਦੇ ਵਿੱਚ ਮੁਨਸ਼ੀ ਦੇ ਕੋਲ ਪ੍ਰੋਪਰ ਰਿਕਾਰਡ ਹੁੰਦਾ। ਠੀਕ ਹੈ ਜੀ। ਉਹਦੇ ਕੋਲ ਹਰ ਤਰ੍ਹਾਂ ਦੇ ਬੰਦੇ ਦਾ ਰਿਕਾਰਡ ਹੁੰਦਾ ਵਾ ਵੀ ਸਾਡੇ ਏਰੀਏ 'ਚ ਨਸ਼ਾ ਵੇਚਣ ਵਾਲੇ ਕਿੰਨੇ ਆ, ਚਿੱਟਾ ਵੇਚਣ ਵਾਲੇ ਕਿੰਨੇ ਆ, ਸ਼ਰਾਬ ਵੇਚਣ ਵਾਲੇ ਕਿੰਨੇ ਆ, ਦੜੇ ਸੱਟੇ ਵਾਲੇ ਕਿੰਨੇ ਆ, ਜਾਂ ਇੱਥੇ ਦੇਹ ਵਪਾਰ ਦੇ ਅੱਡੇ ਕਿੰਨੇ ਆ, ਜਾਂ ਗੈਰ ਕਾਨੂੰਨੀ ਰੈਸਟੋਰੈਂਟ ਜਿਹੜੇ ਆ ਉਹ ਕਿੰਨੇ ਆ। ਹਰ ਤਰ੍ਹਾਂ ਦਾ ਰਿਕਾਰਡ ਥਾਣੇ ਦੇ ਵਿੱਚ ਮੁਨਸ਼ੀ ਦੇ ਕੋਲ ਹੁੰਦਾ। ਤੇ ਜਿਹੜਾ ਉੱਥੇ SHO ਸਾਹਿਬ ਲਾਇਆ ਜਾਂਦਾ, ਉਹ ਹਰ ਬੰਦੇ ਦਾ ਆਨਲਾਈਨ ਰਿਕਾਰਡ ਵਾ, ਚੈੱਕ ਕਰਨ ਵੀ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੋਏ ਸੀ, ਅੱਜ ਉਹ ਨਸ਼ਾ ਵੇਚਦੇ ਆ ਕਿ ਜਾਂ ਨਿੰਬੂ ਵੇਚਦੇ ਆ। ਇਹ ਗਲਤ ਵਾ।
ਬਿਲਕੁਲ।
ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਪੁਲਿਸ ਕੀ ਕਰਦੀ ਆ ਕਿ ਲੋਕਾਂ ਦੇ ਮੋਢੇ ਤੇ ਚਲਾਉਂਦੀ ਆ ਵੀ ਸਾਨੂੰ ਦੱਸੋ ਨਸ਼ਾ ਕੌਣ ਵੇਚਦਾ। ਹੁਣ ਜਿਹੜਾ ਬੰਦਾ ਪੁਲਿਸ ਨੂੰ ਦੱਸੂਗਾ ਕਿ ਨਸ਼ਾ ਕੌਣ ਵੇਚਦਾ, ਉਹ ਜਦੋਂ ਸ਼ਾਮਾਂ ਨੂੰ ਦੱਸਣ ਵਾਲੇ ਨੇ ਤੇ ਜੇ ਬਾਅਦ ਚ ਆਉਣਾ, ਉਹਦੀਆਂ ਲੱਤਾਂ ਤੋੜਨ ਵਾਲਿਆਂ ਨੇ ਪਹਿਲਾਂ ਆਉਣਾ।
ਅੱਛਾ ਜੀ।
ਬਹੁਤ ਥਾਈਂ ਏਦਾਂ ਹੋਈ ਆ। ਆਹ ਜਿਹੜੇ ਕੈਪਟਨ ਸਾਹਿਬ ਨੇ ਫੌਜੀ ਲਾਏ ਸੀ, ਉਹ ਇੱਕ ਦੋ ਫੌਜੀਆਂ ਦੀ ਅਸੀਂ ਵੀਡੀਓ ਵੇਖੀ ਸੀ, ਉਹਨਾਂ ਨੇ ਕੋਈ ਨਸ਼ੇ ਦੇ ਵਿਰੁੱਧ ਬੋਲੇ। ਅੱਜ ਵੀ ਹੁੰਦੇ ਆ, ਜਿਹੜਾ ਨਸ਼ੇ ਵਾਲੇ ਦਾ ਕੋਈ ਨਾਂ ਪਤਾ ਦੱਸਦਾ, ਉਹਦੇ ਜਾ ਕੇ ਤੇ ਵਾਰ ਕੀਤਾ ਜਾਂਦਾ ਵਾ।
ਸਰਕਾਰ ਨੇ ਤਾਂ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ ਹੈ ਕਿ ਸਾਨੂੰ ਖੁਫੀਆ ਜਾਣਕਾਰੀ ਦਿਓ, ਤੁਹਾਡਾ ਨੰਬਰ ਵੀ, ਤੁਹਾਡਾ ਨਾਮ ਵੀ, ਅਤਾ ਪਤਾ ਵੀ ਤੁਹਾਡਾ ਗੁਪਤ ਰੱਖਿਆ ਜਾਵੇਗਾ, ਸਿਰਫ ਸਾਨੂੰ ਜਾਣਕਾਰੀ ਦੇ ਦਿਓ। ਕੀ ਸਰਕਾਰ ਦੀਆਂ ਜਿਹੜੀਆਂ ਇੰਟੈਲੀਜੈਂਸੀਆਂ ਨੇ, ਸਰਕਾਰ ਦੀ جیہڑی CA staff ਦੀ جیہڑی ਏਜੰਸੀ ਏ ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਏਜੰਸੀਆਂ ਨੇ, ਕੀ ਉਹ ਫੇਲ ਹੋ ਚੁੱਕੀਆਂ ਨੇ? ਕੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਸ ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਕੀ ਕੁਝ ਹੋਣ ਡਿਆ ਤੇ ਕਿੱਥੇ ਕਿੱਥੇ ਕੀ ਹੋਣ ਡਿਆ? ਉੱਦਾਂ ਤੇ ਆਪਾਂ ਜਿਹੜੀ ਚਿੜੀ ਇੱਕ, ਉਹ ਵੀ ਪਰ ਮਾਰਦੀ ਆ ਤੇ ਪੰਜਾਬ ਸਟੇਟ ਦੀ ਜਿਹੜੀਆਂ CID ਏਜੰਸੀਆਂ ਜਿਹੜੀਆਂ ਨੇ, ਉਹ ਉਸੇ ਵੇਲੇ ਦੱਸ ਦਿੰਦੀਆਂ ਨੇ, CM ਤੱਕ ਤੇ ਗ੍ਰਹਿ ਮੰਤਰੀ ਤੱਕ ਤੇ ਜਾਂ ਗ੍ਰਹਿ ਵਿਭਾਗ ਤੱਕ, ਤੇ ਮਿੰਟੋ ਮਿੰਟ ਤਾਰਾਂ ਖੜਕ ਜਾਂਦੀਆਂ ਨੇ। ਕੀ ਇਹ ਜਿਹੜੇ ਨਸ਼ੇ ਦੇ ਸੁਦਾਗਰ ਨੇ, ਇਹਨਾਂ ਦਾ ਪਤਾ ਨਹੀਂ ਸਰਕਾਰ ਨੂੰ ਲੱਗਦਾ? ਸਰਕਾਰ ਨੂੰ ਮਜਬੂਰੀ ਦੇ ਵਿੱਚ ਇੱਕ ਟੋਲ ਨੰਬਰ ਫ੍ਰੀ ਕੀਤਾ ਗਿਆ ਏ ਜਾਂ ਲੋਕਾਂ ਦੇ ਤਰਲੇ ਕੱਢਣੇ ਪੈ ਰਹੇ ਨੇ, ਸਾਨੂੰ ਦੱਸੋ ਜੀ ਕਿ ਇਹ ਕਿੱਥੇ ਕਿੱਥੇ ਨਸ਼ਾ ਵਿਕਦਾ ਏ?
ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜੀਆਂ ਇਹਨਾਂ ਦੀਆਂ ਸਰਕਾਰੀ ਏਜੰਸੀਆਂ, ਜੇ ਉਹ ਪ੍ਰੋਪਰ ਤੌਰ ਤੇ ਕੰਮ ਕਰਨ ਦੀਆਂ, ਫਿਰ ਤੇਰੇ ਭਾਵੇਂ 50,000 ਤਨਖਾਹ ਲੈਣ ਵਾਲਾ, ਲੱਖ ਰੁਪਈਆ ਤਨਖਾਹ ਲੈਣ ਵਾਲਾ ਮੁਲਾਜ਼ਮ, ਉਹ 500 ਰੁਪਈਆ ਦਿਹਾੜੀ ਕਰਨ ਵਾਲੇ ਨੂੰ ਕਿਉਂ ਕਹਿੰਦਾ ਕਿ ਮੈਨੂੰ ਦੱਸ ਕਿ ਨਸ਼ਾ ਕੌਣ ਵੇਚਦਾ? ਇਹਦਾ ਮਤਲਬ ਲੱਖ ਰੁਪਈਆ ਤਨਖਾਹ ਤੁਸੀਂ ਲਓ ਤੇ ਜਿਹੜਾ 500 ਰੁਪਈਆ ਦਿਹਾੜੀ ਦਾ ਕਮਾਉਂਦਾ, ਉਹ ਤੁਹਾਨੂੰ ਦੱਸੇ ਕਿ ਮੇਰੀ ਗਲੀ 'ਚ ਨਸ਼ਾ ਕੌਣ ਵੇਚਦਾ। ਬਿਲਕੁਲ। ਉਹ ਦੱਸੇ। ਔਰ ਉਹਨੂੰ ਸ਼ਾਮਾਂ ਨੂੰ ਲੱਤਾਂ ਤੋੜਨ ਵਾਲਿਆਂ ਦੇ ਉਹਦੇ ਘਰ ਪਹੁੰਚ ਜਾਣਾ। ਮੈਂ ਇਹ ਗੱਲ ਕਹਿੰਦਾ, ਜਿੰਨੀਆਂ ਵੀ ਇਹਨਾਂ ਦੀਆਂ ਏਜੰਸੀਆਂ ਨਸ਼ੇ ਤੇ ਕੰਮ ਕਰਦੀਆਂ, ਸਭ ਤੋਂ ਪਹਿਲਾਂ ਤੁਸੀਂ ਆਂਹਦੇ ਨਾ, ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਵੱਲ ਝਾਕਣ ਦੀ ਲੋੜ ਆ।
ਅੱਛਾ ਜੀ।
ਇਹ ਆਪਣੇ ਜਿੰਨੇ ਮਹਿਕਮੇ ਇਹਨਾਂ ਦੇ ਸਰਕਾਰੀ ਏਜੰਸੀਆਂ ਨਸ਼ੇ ਤੇ ਕੰਮ ਕਰਦੀਆਂ, ਤੁਸੀਂ ਇਹਨਾਂ ਦੇ ਸਭ ਤੋਂ ਪਹਿਲਾਂ ਡੋਪ ਟੈਸਟ ਕਰਾ ਲਓ। ਤੁਸੀਂ ਇਹਨਾਂ ਦੇ ਡੋਪ ਟੈਸਟ ਕਰਾ ਲਓ, 50% ਇਹਨਾਂ ਦੇ ਸਰਕਾਰੀ ਏਜੰਸੀਆਂ ਦੇ ਪੁਲਿਸ ਮੁਲਾਜ਼ਮ ਜਿਹੜੇ ਆ, ਨਸ਼ੇ ਦੇ ਦਲਦਲ ਵਿੱਚ ਆਪ ਫਸੇ ਹੋਏ ਆ।
ਅੱਛਾ ਜੀ।
ਤੁਸੀਂ RTI ਪਾ ਕੇ ਰਿਕਾਰਡ ਕਢਾ ਲਓ, ਇਹਨਾਂ ਦੇ ਮੈਡੀਕਲ ਡੋਪ ਟੈਸਟ ਕਰਾ ਲਓ। ਮੇਰੇ ਵਰਗੇ ਕਈਆਂ ਨੇ ਡੋਪ ਟੈਸਟ ਤੋਂ ਭੱਜਣਾ। ਅਸੀਂ ਪਿੱਛੇ ਜਿਹੇ SPD ਅੱਜ ਵੀ ਮੌਜੂਦਾ ਨੇ ਇੱਥੇ, ਉਹਨਾਂ ਦਾ ਨਾਮ ਆ ਰਾਜਜੀਤ। ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ, ਅਖਬਾਰਾਂ ਦੇ ਵਿੱਚ ਖਬਰ ਵੀ ਲੱਗੀ ਸੀ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਵੀ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਪੁਲਿਸ ਦਾ ਡੋਪ ਟੈਸਟ ਕਰਾਓ। ਤੇ ਜਦੋਂ ਇਹਨਾਂ ਦੇ ਡੋਪ ਟੈਸਟ ਹੋਏ, ਜਿਹੜੇ ਉਹਦੇ ਵਿੱਚ ਨਸ਼ਾ ਕਰਨ ਵਾਲੇ ਪਾਏ ਜਾਂਦੇ ਆ, ਉਹਨਾਂ ਨੂੰ ਇਲਾਜ ਵਾਸਤੇ ਭੇਜਿਆ ਜਾਵੇ। ਉਹਨਾਂ ਨੂੰ ਇਸ ਮਹਿਕਮੇ ਦੇ ਵਿੱਚੋਂ ਜਿਹੜਾ ਵਾ ਡਿਸਮਿਸ ਕਰਕੇ ਉਹਨਾਂ ਦੇ ਇਲਾਜ ਕਰਾਓ। ਜੇ ਉਹ ਫਸ ਚੁੱਕੇ ਆ, ਉਹਨਾਂ ਦਾ ਇਲਾਜ ਕਰਾਓ, ਉਹਨਾਂ ਨੂੰ ਡਿਸਮਿਸ ਕਰੋ। ਉਹ ਆਪਣਾ ਆਪਣਾ ਇਲਾਜ ਕਰਾਉਣ।
ਸਰਬਜੀਤ ਸਿੰਘ ਜੀ, ਇੱਥੇ ਇੱਕ ਹੋਰ ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਇੱਕ ਮੁਹਿੰਮ ਵਿੱਢੀ ਜਾਂਦੀ ਹੈ, ਜਿੱਦਾਂ ਹੁਣ ਇੱਕ ਮੁਹਿੰਮ ਵਿੱਢੀ ਆ, ਉਹ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਦਾ ਏ ਕਿ ਜਿਹੜਾ ਉਹਨਾਂ ਦਾ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦਾ ਘਰ ਜਿਹੜਾ ਢਾਹ ਰਹੇ ਨੇ, ਕਿ ਉਹ ਘਰ ਢਾਉਣ ਦੇ ਨਾਲ ਗਲਤੀ ਇੱਕ ਨੇ ਕੀਤੀ ਹੁੰਦੀ ਹੈ, ਕਸੂਰਵਾਰ ਇੱਕ ਹੁੰਦਾ ਏ, ਸਾਰੇ ਟੱਬਰ ਤੋਂ ਜਿਹੜੀ ਘਰ ਦੀ ਛੱਤ ਹੈ ਉਹ ਖੋਹ ਲੈਣੀ ਕੀ ਜਾਇਜ਼ ਹੈ? ਕੀ ਇਸ ਦੇ ਨਾਲ ਨਸ਼ਾ ਖਤਮ ਹੋ ਜਾਏਗਾ?
ਵੇਖੋ ਜੀ, ਜਾਂ ਤੇ ਇਹ ਤੇ ਬਿਲਕੁਲ ਗਲਤ ਵਾ। ਹੁਣ ਪੰਜਾਬ ਦੇ DGP ਸਾਹਿਬ ਦਾ ਪਿੱਛੇ ਜਿਹੇ ਬਿਆਨ ਸੀ ਵੀ ਅਸੀਂ ਨਸ਼ਾ ਤਸਕਰਾਂ ਦੇ ਘਰ ਨਹੀਂ ਢਾਉਂਦੇ, ਇਹ ਨਜਾਇਜ਼ ਜਿਨ੍ਹਾਂ ਨੇ ਕਬਜ਼ੇ ਕੀਤੇ ਆ, ਅਸੀਂ ਉਹਨਾਂ ਦੇ ਜਿਹੜੇ ਆ ਘਰ ਢਾਏ ਜਾਂਦੇ ਆ। ਕੋਈ ਇਹੋ ਜਿਹੇ ਸਾਡੇ ਕੋਲ ਕੋਈ ਆਰਡਰ ਨਹੀਂ ਆ ਵੀ ਜਿਹੜਾ ਅਸੀਂ ਕਿਸੇ ਦਾ ਘਰ ਢਾਹ ਦਈਏ। DGP ਸਾਹਿਬ ਦਾ ਆਪਣੇ ਦਾ ਬਿਆਨ ਆ ਪੰਜਾਬ ਦੇ। ਦੂਸਰੀ ਗੱਲ, ਜੇ ਮੰਨ ਲਓ ਉਹਨਾਂ ਦੇ ਨਸ਼ਾ ਤਸਕਰਾਂ ਦੇ ਖਿਲਾਫ ਇਹ ਕਾਰਵਾਈ ਕਰਨ ਦੇ ਆ, ਜਾਂ ਉਹਨਾਂ ਦਾ ਪੈਸਾ ਜ਼ਬਤ ਕੀਤਾ ਜਾਂਦਾ ਵਾ, ਜਾਂ ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਂਦੀ ਆ, ਤੇ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰੇ ਆ, ਕੀ ਉਹਨਾਂ ਦੇ ਬੱਚਿਆਂ ਵਾਸਤੇ ਕੋਈ ਸਰਕਾਰ ਨੇ ਪੜ੍ਹਾਈ ਫ੍ਰੀ ਕੀਤੀ ਆ? ਜਾਂ ਜਿਨ੍ਹਾਂ ਮਾਵਾਂ ਦੇ ਪੁੱਤ ਜਾਂ ਭੈਣਾਂ ਦੇ ਭਰਾ ਜਾਂ ਕਈਆਂ ਦੇ ਛੋਟੇ ਛੋਟੇ ਬੱਚਿਆਂ ਦੇ ਬਾਪ ਮਰ ਚੁੱਕੇ ਨੇ ਨਸ਼ੇ ਦੇ ਦਲਦਲ 'ਚ, ਕੀ ਉਹਨਾਂ ਦੀ ਘਰ ਵਾਲੀ ਦੀ ਕੋਈ 10-15 ਹਜ਼ਾਰ ਰੁਪਈਆ ਪੈਨਸ਼ਨ ਲੱਗੀ ਆ? ਜਾਂ ਇਹਨਾਂ ਨਸ਼ਾ ਤਸਕਰਾਂ ਦਾ ਪੈਸਾ ਸਰਕਾਰ ਨੇ ਉਹਨਾਂ ਲੋਕਾਂ ਦਾ ਕੋਈ ਇੱਕ ਸਰਵੇ ਕਰਕੇ ਤੇ ਕੋਈ ਮਤਾ ਪਾਇਆ ਵਾ ਵੀ ਜਿਨ੍ਹਾਂ ਦੇ ਨਸ਼ਾ ਕਰਕੇ ਪੁੱਤ ਮਰੇ ਆ, ਅਸੀਂ ਉਹਨਾਂ ਨੂੰ ਕੋਈ ਸਹੂਲਤ ਦਿੰਦੇ ਆ ਜਾਂ ਉਹਨਾਂ ਨੂੰ ਬੱਚਿਆਂ ਨੂੰ ਰਾਸ਼ਨ ਦਿੰਦੇ ਆ ਜਾਂ ਉਹਨਾਂ ਦੀ ਪੜ੍ਹਾਈ ਦਾ ਖਰਚਾ ਚੁੱਕਦੇ ਆ ਜਾਂ ਉਹਨਾਂ ਨੂੰ ਕੋਈ ਜਨਾਨੀਆਂ ਦੀ ਪੈਨਸ਼ਨ ਲਾਉਂਦੇ ਆ? ਕੀਤਾ ਕੁਝ? ਜੇ ਸਰਕਾਰ ਕਰਨ ਦੀ ਹੈ ਤੇ ਆਪਦੇ ਫਾਇਦੇ ਵਾਸਤੇ ਕਰਨ ਦੀਆਂ ਨੇ। ਇਹਨਾਂ ਨੇ ਇਹ ਪੈਸਾ ਜਾਂ ਤੇ ਹੋਵੇ ਨਾ ਕਿ ਨਸ਼ਾ ਤਸਕਰਾਂ ਦਾ ਜਿਨ੍ਹਾਂ ਦੇ ਪੁੱਤ ਮਰੇ ਆ, ਉਹਨਾਂ ਦੇ ਵੀ ਕੁਝ ਪੱਲੇ ਪਵੇ। ਇਹ ਜ਼ਬਤ ਕੀਤਾ ਜਾਣਾ ਵਾ, ਜਿੱਦਾਂ ਸਰਕਾਰੀ ਪ੍ਰਾਪਰਟੀਆਂ ਰੁਲਦੀਆਂ ਫਿਰਦੀਆਂ ਵਾ, ਉਸੇ ਤਰ੍ਹਾਂ ਹੀ ਪੈਸਾ ਸਰਕਾਰ ਨੇ ਹੜੱਪ ਲੈਣਾ ਵਾ ਤੇ ਜਿਹੜਾ ਬੰਦਿਆਂ ਦੇ ਨਸ਼ਾ ਵੇਚਦੇ ਆ, ਉਹ ਜੇਲ੍ਹ ਚਲ ਜਾਣਗੇ। ਪਰ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਨਸ਼ਾ ਕਰਕੇ ਮਰ ਗਏ ਆ, ਉਹਨਾਂ ਨੂੰ ਦੱਸੋ ਅੱਜ ਤੱਕ ਕੀ ਬੈਨੀਫਿਟ ਵਾ? ਉਹਨਾਂ ਵਾਸਤੇ ਕਿਸੇ ਨੇ ਆਵਾਜ਼ ਚੁੱਕੀ ਆ? ਵੀ ਹੁਣ ਮੇਰਾ ਆਪਦਾ ਖੁਦ ਦਾ ਭਰਾ ਨਸ਼ਾ ਕਰਕੇ ਮਰਿਆ। ਹੁਣ ਤਿੰਨ ਉਹਦੇ ਬੱਚੇ ਸੀ ਮੇਰੀ ਭਰਜਾਈ ਦੇ, ਉਹ ਆਪਦੇ ਬੱਚੇ ਆਪ ਪਾਲਦੀ ਆ।
ਉਹਦੀ ਵਿਧਵਾ ਦੀ ਪਿਲਸਣ ਲੱਗ ਗਈ ਆ, ਤਿੰਨ ਬੱਚਿਆਂ ਦੀ ਪਿਲਸਣ ਲੱਗ ਗਈ। ਪਰ ਸਰਕਾਰ ਨੇ ਉਹ ਜਿਹੜਾ ਬੰਦੇ ਦੇ ਘਰੋਂ ਨਸ਼ਾ ਲਿਆ ਕੇ ਪੀਤਾ, ਅਸੀਂ ਉੱਤੇ 302 ਦਾ ਪਰਚਾ ਦਰਜ ਕਰਾਇਆ ਹੈ। ਉਹ ਬੰਦਾ ਅੱਜ ਤੱਕ ਥਾਣਾ ਸਿਟੀ ਦੀ ਪੁਲਿਸ ਕੋਲ, ਤੇ 17 ਚ ਕਿ 16 ਚ ਬੰਦਾ ਸਾਡਾ ਮਰਦਾ, ਮੇਰਾ ਭਰਾ। ਉਹ 302 ਦੇ ਕਤਲ ਵਾਲਾ ਮੇਰਾ ਭਰਾ ਦਾ ਦੋਸ਼ੀ ਅੱਜ ਤੱਕ ਪੁਲਿਸ ਕੋਲ ਅਰੈਸਟ ਹੀ ਨਹੀਂ ਹੋਇਆ, ਲੱਭਾ ਹੀ ਨਹੀਂ।
ਅੱਛਾ ਜੀ।
ਇਹਨਾਂ ਨੂੰ 302 ਦੇ ਮੁਕੱਦਮੇ ਦੇ ਕਾਤਲ ਨਹੀਂ ਲੱਭਦੇ ਤੇ ਨਸ਼ਾ ਤਸਕਰ ਇਹਨਾਂ ਨੂੰ ਲੱਭ ਜਾਣਗੇ? ਪਰਚਾ ਦਰਜ ਠੀਕ ਆ, ਅਗਲੇ ਦੇ ਹੋ ਗਿਆ ਹੋਏਗਾ, ਪਰ ਉਹ ਅੱਜ ਤੱਕ ਬੰਦਾ ਅਰੈਸਟ ਨਹੀਂ ਹੋਇਆ। ਜਦੋਂ ਅਸੀਂ ਉਹਦੇ ਬਾਰੇ
ਉਹਦੀ ਪਹੁੰਚ ਹੀ ਜ਼ਿਆਦੀ ਆ ਕਿ ਜਾਂ ਉਹ ਦੇਸ਼ ਛੱਡ ਕੇ, ਸ਼ਹਿਰ ਛੱਡ ਕੇ ਇੱਥੋਂ ਚਲੇ ਗਿਆ ਏ?
ਪਹੁੰਚ ਕੋਈ ਨਹੀਂ ਆ। ਅਸੀਂ RTI ਪਾ ਕੇ ਪੁਲਿਸ ਨੂੰ ਪੁੱਛਿਆ ਵੀ ਉਹ ਦੋਸ਼ੀ ਦੇ ਬਾਰੇ। ਅਸੀਂ ਹਾਈ ਕੋਰਟ 'ਚ ਰਿਟ ਪਾਈ। ਰਿਟ ਪਾਈ ਤੇ ਇਹਨਾਂ ਨੇ ਪੁਲਿਸ ਕੋਲ ਫਿਰ ਰਿਟ ਪਾਉਣ ਤੋਂ ਬਾਅਦ ਦੋ ਆਪਸ਼ਨਾਂ ਹੁੰਦੀਆਂ, ਜਾਂ ਬੰਦੇ ਨੂੰ ਫੜ ਕੇ ਅਰੈਸਟ ਕਰਨਾ ਜਾਂ ਉਹਦਾ ਭਗੌੜਾ ਕਰਾਰ ਕਰਨਾ। ਪੁਲਿਸ ਨੇ ਕੀ ਕੀਤਾ ਵੀ ਸਾਨੂੰ ਉਹਨੂੰ ਭਗੌੜਾ ਕਰਾਰ ਕਰਤਾ ਤੇ ਸਾਨੂੰ ਮਤਲਬ ਇਹਨਾਂ ਨੇ ਲਿਖ ਕੇ ਭੇਜਤਾ ਕਿ ਜੇਰੇ ਧਾਰਾ ਤਫਤੀਸ਼ ਅਜੇ ਉਹਦੀ ਜਾਰੀ ਆ। ਨਾਂ ਪਤਾ, ਮੁਕੱਦਮਾ ਨੰਬਰ ਸਾਡਾ ਪਾਤਾ ਤੇ ਐਡਰੈਸ ਲਕੀਰ ਸਾਹਿਬ ਦਾ ਪਾਤਾ ਤੇ ਗੋਲਮੋਲ ਜਵਾਬ ਦੇ ਦਿੱਤਾ। ਤੇ ਜਦੋਂ ਅਸੀਂ ਕੋਰਟ ਦੇ ਵਿੱਚੋਂ ਨਕਲਾਂ ਕਢਾਈਆਂ ਤੇ ਅਦਾਲਤ ਉਸ ਬੰਦੇ ਨੂੰ ਜਿਹੜਾ ਵਾ ਪੀਓ ਕਰਾਰ ਕਰਨ ਡਈ ਆ। ਅੱਛਾ ਜੀ। ਤੇ ਪੁਲਿਸ ਕਹਿੰਦੀ ਆ ਵੀ ਜੇਰੇ ਧਾਰਾ ਤਫਤੀਸ਼ ਅਜੇ ਜਾਰੀ ਆ। ਇਹ ਪੁਲਿਸ ਕੋਲ ਕਿਸੇ ਚੀਜ਼ ਦਾ ਜਵਾਬ ਨਹੀਂ ਹੈਗਾ। ਇਹਨਾਂ ਕੋਲ 302 ਦੇ ਕਾਤਲ ਨਹੀਂ ਅਜੇ ਤੱਕ ਅਰੈਸਟ ਹੋਏ।
ਸਰਬਜੀਤ ਸਿੰਘ ਜੀ, ਜਿਸ ਤਰ੍ਹਾਂ 2022 ਦੇ ਵਿੱਚ ਸਰਕਾਰ ਆਉਂਦੀ ਏ, ਬੜੀ ਹਨੇਰੀ ਦੇ ਵਾਂਗੂ, ਝੱਖੜ ਦੇ ਵਾਂਗੂ ਇਹਦਾ ਪ੍ਰਚਾਰ ਹੁੰਦਾ ਏ ਤੇ ਜਿੱਤਦੀ ਵੀ ਆ। ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਜਾਂਦੀ ਏ। ਇੱਕ ਤਾਂ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਤੇ ਉਹਦਾ ਇਨਸਾਫ ਲੈਣ ਵਾਸਤੇ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਆ। ਇੱਕ ਨਸ਼ੇ ਨੂੰ ਜੜ੍ਹੋਂ ਪੁੱਟਣ ਦੀ, ਭਗਵੰਤ ਮਾਨ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਜਿਹੜਾ ਨਸ਼ੇ ਦੀ ਜੜ੍ਹ ਪੁੱਟ ਦਾਂਗੇ। ਪਰ 3 ਸਾਲ ਹੋ ਗਏ ਨੇ ਤੇ ਉਸ ਤੋਂ ਪਹਿਲਾਂ ਕਿਸੇ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਨਸ਼ਾ ਹੁਣ ਤੱਕ ਤੇ ਖਤਮ ਨਹੀਂ ਹੋਇਆ, ਤੁਸੀਂ ਤੇ ਕੁਝ ਮਹੀਨਿਆਂ ਦੀ ਮੋਹਲਤ ਲਈ ਸੀ, ਤਾਂ ਭਗਵੰਤ ਮਾਨ ਜੀ ਨੇ ਕਿਹਾ ਕਿ ਮੇਰੇ ਕੋਲ ਕੋਈ ਇਹੋ ਜਿਹੀ ਗਿੱਦੜ ਸਿੰਗੀ ਨਹੀਂ ਹੋਗੀ। ਹੁਣ 2027 ਆਉਣ ਵਾਲੀ ਆ, ਇਹ ਨਸ਼ਿਆਂ ਦੇ ਖਿਲਾਫ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਪੀਲੇ ਪੰਜੇ ਚੱਲਦੇ ਪਏ ਨੇ, ਯੁੱਧ ਨਸ਼ਿਆਂ ਦੇ ਵਿਰੁੱਧ ਪਿੰਡਾਂ ਦੇ ਵਿੱਚ ਸਰਚ ਅਭਿਆਨ ਵੀ ਜਿਹੜਾ ਜਾਰੀ ਏ, ਪਰ ਲੱਭਦਾ ਲੁੱਭਦਾ ਇਹਨਾਂ ਨੂੰ ਕੁਝ ਨਹੀਂ ਆ, ਕੁਝ ਨਸ਼ਾ ਤੇ ਉਦਾਂ ਦਾ ਉਦਾਂ ਹੀ ਆ। ਕੀ ਇਹ ਸਾਰਾ ਡਰਾਮਾ 2027 ਦੀਆਂ ਵੋਟਾਂ ਲੈਣ ਕਰਕੇ ਹੋ ਰਿਹਾ ਏ?
ਵੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਤੁਸੀਂ ਨਸ਼ੇ ਦੀ ਗੱਲ ਕੀਤੀ ਆ, ਇਹ 2 ਗ੍ਰਾਮ ਫੜ ਲਿਆ। ਮੰਨ ਲਓ ਇੱਕ ਬੰਦੇ ਨੂੰ ਅਸੀਂ ਫੜਦੇ ਆਂ 2 ਗ੍ਰਾਮ ਵਾਲੇ ਨੂੰ, ਜਾਂ 3 ਗ੍ਰਾਮ ਉਹ ਤੋਂ ਫੜ ਲਿਆ, 2 ਗ੍ਰਾਮ ਫੜ ਲਿਆ। ਅਸੀਂ ਉਹਨੂੰ ਇਹ ਕਿਉਂ ਨਹੀਂ ਉਹ ਤੋਂ ਅਗਾੜੀ ਤਫਤੀਸ਼ ਜਾਰੀ ਕਰਦੇ ਵੀ ਤੂੰ ਕਿਹਦੇ ਕੋਲ ਲਿਆ? ਠੀਕ ਆ, ਜਿਹਦੇ ਕੋਲ ਮੈਂ ਲਿਆ ਉਹਨੂੰ ਫੜਨ, ਜਿਹਨੇ ਅਗਾਂਹ ਉਹਦੇ ਕੋਲ ਲਿਆਂਦਾ ਉਹਨੂੰ ਫੜਨ। ਇੱਕ ਬੰਦਾ ਫੜੀਏ ਤੇ ਪੂਰੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੀਏ ਨਾ।
ਚੈਨ ਵਲੇਟੀ ਜਾਂਦੀ ਹੈ।
ਚੈਨ ਵਲੇਟੀਏ ਤੇ ਇੱਕ ਬੰਦਾ ਫੜਨ ਦੇ ਵਿੱਚ 10-15 ਬੰਦੇ ਜਿਹੜੇ ਆ ਕੜਿੱਕੇ 'ਚ ਆ ਜਾਂਦੇ ਆ। ਪਰ ਅਸਲ ਸੋਚ ਜਿਹੜੀ ਆ ਉਹ ਕਿਸੇ ਦੀ ਸਹੀ ਨਹੀਂ ਹੈਗੀ ਕਿ ਨਸ਼ਾ ਬੰਦ ਹੋ ਜੇ। ਕਿਉਂ ਕਿ ਜੇ ਨਸ਼ਾ ਬੰਦ ਕਰਨਾ ਨਾ, ਸਰਕਾਰਾਂ ਨੇ ਤੇ ਇਹ ਮੁੱਦੇ ਰੱਖੇ ਆ ਦੋ, ਬੇਅਦਬੀ ਵਾਲਾ ਤੇ ਨਸ਼ੇ ਵਾਲਾ, ਇਲੈਕਸ਼ਨ ਲੜਨ ਵਾਸਤੇ। ਗੱਲ ਕਰ ਲਓ ਤੁਸੀਂ ਪੰਜਾਬ ਪੁਲਿਸ ਦੀ, ਤੇ ਇਹਨਾਂ ਦੇ ਤੁਸੀਂ ਆਪ ਦੇ ਡੋਪ ਟੈਸਟ ਕਰਵਾ ਲਓ। ਮੈਂ ਗਰੰਟੀ ਨਾਲ ਕਹਿਣਾ ਵੀ 50% ਤੁਹਾਨੂੰ ਸਰਕਾਰੀ ਮੁਲਾਜ਼ਮ, ਪੁਲਿਸ ਦੇ ਨਹੀਂ, ਹਰ ਮਹਿਕਮੇ ਦੇ, ਸਿਵਲ ਮਹਿਕਮੇ ਦੇ ਵੀ ਟੈਸਟ ਕਰਾ ਲਓ, 50% ਹਰ ਮਹਿਕਮੇ ਦੇ ਵਿੱਚ ਇਹ ਨਸ਼ਾ ਆਪ ਕਰਦੇ ਨੇ, ਆਪ ਦਲਦਲ ਵਿੱਚ ਫਸੇ ਨੇ। ਇਹਨਾਂ ਦੇ ਡੋਪ ਟੈਸਟ ਕਰਵਾ ਲਓ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਉਹ ਜਿਹੜੀ ਚੀਜ਼ ਮੈਂ ਖੁਦ ਖਾਨਾ, ਮੈਂ ਬੰਦ ਕਿੱਦਾਂ ਕਰ ਦੂੰਗਾ ਪ੍ਰੋਪਰ, ਇਹ ਮੈਨੂੰ ਦੱਸੋ। ਬਾਕੀ ਜਿਹੜਾ ਪਰਚਾ ਹੁੰਦਾ ਨਸ਼ੇ ਦਾ, ਉਹ ਜ਼ਿਆਦਾਤਰ ਲੋਕਾਂ ਨੂੰ ਬਲੈਕਮੇਲ ਹੀ ਕੀਤਾ ਜਾਂਦਾ। ਅਸਲ ਬੰਦੇ ਜਿਹੜੇ ਆ ਉਹ ਨਹੀਂ ਫੜੇ ਜਾਂਦੇ। ਕਿਉਂ ਕਿ ਅਸਲ ਪਰਚਾ ਹੁੰਦਾ ਵਾ, ਜਿੱਦਾਂ ਹੁਣ ਮੈਂ ਕਿਸੇ ਬੰਦੇ ਨੂੰ ਚੁੱਕ ਕੇ ਕਿਸੇ ਕੰਮ 'ਚ ਲਿਆਂਦਾ, ਕਹਿਣਾ ਜੀ ਇੱਥੇ ਨਸ਼ੇ ਦਾ ਪਰਚਾ ਕਰ ਦਿਓ। ਪਰਚਾ ਨਸ਼ੇ ਦਾ ਉਹ ਹੁੰਦਾ ਵਾ, ਉਹਦੀ ਸਾਈਬਰ ਕ੍ਰਾਈਮ ਦੇ ਵਿੱਚੋਂ ਕਾਲ ਟ੍ਰੇਸਿੰਗ ਰਿਪੋਰਟ ਆਵੇ ਵੀ ਇਸ ਬੰਦੇ ਦੇ ਲਿੰਕ ਵਾਕਿਆ ਹੀ ਨਸ਼ੇ ਦੇ ਸੌਦਾਗਰਾਂ ਨਾਲ ਹੈਗੇ ਆ। ਇੱਕ ਕਾਲ ਟ੍ਰੇਸਿੰਗ ਦੇ ਆਧਾਰ ਤੇ ਪਰਚੇ ਦੇ ਵਿੱਚ ਕਾਲ ਟ੍ਰੇਸਿੰਗ ਪਾਈ ਜਾਵੇ ਉਸ ਬੰਦੇ ਦੀ, ਸਾਈਬਰ ਕ੍ਰਾਈਮ ਦੀ ਰਿਪੋਰਟ ਪਾਈ ਜਾਵੇ। ਤੇ ਜਦੋਂ FIR ਕੱਟੀ ਜਾਂਦੀ ਆ, ਉਹਦੇ ਵਿੱਚ ਜਿਹੜਾ ਡਿਊਟੀ ਅਫਸਰ ਵਾ, ਉਹਦਾ ਡਿਊਟੀ ਅਫਸਰ ਦਾ ਜਿਹੜਾ ਮੋਬਾਈਲ ਨੰਬਰ ਵਾ, ਉਹ ਵਿੱਚ ਐਡ ਕੀਤਾ ਜਾਵੇ। ਇਹ ਹਰ ਪਰਚੇ ਦੇ ਵਿੱਚ ਜਿਹੜੀ ਆਪਾਂ ਵਾਇਰਲੈਸ ਇਤਲਾਹ ਪਾਈ ਜਾਂਦੇ ਆ ਨਾ, ਇਹ ਵਾਇਰਲੈਸ ਇਤਲਾਹ ਦੀ ਤੁਸੀਂ ਡਿਟੇਲ ਨਹੀਂ ਕਢਾ ਸਕਦੇ। ਵਾਇਰਲੈਸ ਇਤਲਾਹ ਇੱਕ ਜਿੱਦਾਂ ਕੋਈ ਚੀਜ਼ ਹਵਾ ਦੇ ਵਿੱਚ ਗੱਲ ਹੁੰਦੀ ਆ, ਤੇ ਉਹਦੀ ਆਪਾਂ ਕਾਲ ਡਿਟੇਲ ਨਹੀਂ ਕਢਾ ਸਕਦਾ। ਤੇ ਜੇ ਮਤਲਬ ਡਿਊਟੀ ਅਫਸਰ ਜਿਹੜਾ ਵਾ, ਉਹਦੀ ਪਰਚਾ ਕਰਨ ਦੇ ਸਮੇਂ ਉਹਦਾ ਆਪ ਦਾ ਮੋਬਾਈਲ ਨੰਬਰ ਡਿਊਟੀ ਅਫਸਰ ਦਾ ਪਾਇਆ ਜਾਣਾ ਚਾਹੀਦਾ, ਮੋਬਾਈਲ ਨੰਬਰ। ਦੂਸਰਾ, ਜਦੋਂ FIR ਦਰਜ ਕੀਤੀ ਜਾਂਦੀ ਆ, ਉਹਦੇ ਵਿੱਚ ਜਿੰਨੇ ਮੁਲਾਜ਼ਮ FIR ਦੇ ਵਿੱਚ ਸ਼ਾਮਲ ਕੀਤੇ ਜਾਂਦੇ ਆ, ਓਨੇ ਮੁਲਾਜ਼ਮ ਥਾਣੇ ਦੇ ਵਿੱਚ ਮੌਜੂਦਾ ਹਾਜ਼ਰ ਹੀ ਨਹੀਂ ਹੁੰਦੇ।
ਅੱਛਾ ਜੀ।
ਮੈਂ ਜਿਹੜੀ ਮਰਜ਼ੀ ਤੁਸੀਂ FIR ਲਿਆਓ, ਜਿੰਨੇ ਮੁਲਾਜ਼ਮ ਉਹਦੇ ਵਿੱਚ FIR 'ਚ ਪਾਏ ਜਾਂਦੇ ਆ ਨਾ, ਵੀ ਇਹ ਫਲਾਣੇ ਫਲਾਣੇ ਮੌਕੇ ਤੇ ਜਿੱਥੋਂ ਦਾ ਵਕੂਆ ਬਣਾਇਆ ਜਾਂਦਾ, ਉੱਥੋਂ ਦਾ, ਜਿੱਥੋਂ ਦਾ ਵਕੂਆ ਬਣਾਇਆ ਜਾਂਦਾ, ਉਹ ਵੀ ਆਟੋਮੈਟਿਕ ਬਣਾਇਆ ਜਾਂਦਾ ਵਾ।
ਠੀਕ ਹੈ। ਲਾਸਟ ਦੇ ਵਿੱਚ ਆਮ ਜਨਤਾ ਨੂੰ ਮੈਸੇਜ ਕੀ ਰਵੇਗਾ ਨਸ਼ਾ ਖਤਮ ਕਿੱਦਾਂ ਹੋਵੇਗਾ? ਕਿਉਂਕਿ ਜਿਹੜੇ ਨੌਜਵਾਨ ਨੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ। ਐਡੀਆਂ ਸੋਹਣੀਆਂ ਜਿਹੜੀਆਂ ਜਵਾਨੀਆਂ ਨੇ, ਜਿਹੜੀਆਂ 20-20, 22 ਸਾਲ ਦੀਆਂ ਜਿਹੜੀਆਂ ਜਵਾਨੀਆਂ ਨੇ, ਉਹ ਇੱਦਾਂ ਹੀ ਖਤਮ ਹੁੰਦੀਆਂ ਜਾ ਰਹੀਆਂ ਨੇ। ਕਿੱਦਾਂ ਬਚਿਆ ਜਾ ਸਕਦਾ ਨਸ਼ੇ ਤੋਂ?
ਵੇਖੋ ਜੀ, ਏਜੰਸੀਆਂ ਜਿਹੜੀਆਂ ਵਾ, ਜਿਹੜੀ ਆਪਾਂ ਜਿਨ੍ਹਾਂ ਦੀ ਡਿਊਟੀ ਲਾਈ, ਉਹਨਾਂ ਦੇ ਡੋਪ ਟੈਸਟ ਕਰਾਓ। ਜਿਹੜਾ ਉਹ ਪਰਚਾ ਦਰਜ ਹੁੰਦਾ, ਡਿਊਟੀ ਅਫਸਰ ਦੀ ਕਾਲ ਦੀ ਡਿਟੇਲ ਵਿੱਚ ਸ਼ਾਮਲ ਕੀਤੀ ਜਾਵੇ। ਤੇ ਬਾਕੀ ਜਦੋਂ ਪਰਚਾ ਦਰਜ ਹੁੰਦਾ, ਉਹਨੂੰ ਝੂਠਾ ਸਾਬਤ ਕਰਨਾ ਜਾਂ ਸੱਚਾ ਸਾਬਤ ਕਰਨਾ, ਉਹ ਜਿੰਨੇ ਮੁਲਾਜ਼ਮ ਪਾਏ ਜਾਂਦੇ ਆ, ਉਹਦੀ ਆਪਣੇ ਵਕੀਲ ਨੂੰ ਕਹਿ ਕੇ ਵੀ ਇਹ ਜਿੰਨੇ ਮੁਲਾਜ਼ਮ FIR 'ਚ ਹੈਗੇ ਆ, ਇਹਨਾਂ ਦੀ ਹਾਜ਼ਰੀ ਚੈੱਕ ਕੀਤੀ ਜਾਵੇ ਵੀ ਇਹ ਔਨ ਡਿਊਟੀ ਆ ਸਾਰੇ, ਜਿੰਨੇ FIR ਦੇ ਵਿੱਚ ਸ਼ਾਮਲ ਕੀਤੇ ਗਏ ਆ ਮੁਲਾਜ਼ਮ। ਦੂਸਰੀ ਗੱਲ, ਜਿਹੜੀਆਂ ਸਰਕਾਰਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਰਾਜਨੀਤਿਕ ਪਾਰਟੀਆਂ ਨੂੰ, ਇਹਨਾਂ ਨੇ ਜੇ ਦੋ ਚੀਜ਼ਾਂ ਬੰਦ ਕਰਤੀਆਂ, ਨਸ਼ਾ ਤੇ ਗੁਰੂ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦਵਾਤਾ, ਤੇ ਫਿਰ ਇਲੈਕਸ਼ਨ ਲੜਨ ਵਾਸਤੇ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ।
ਅੱਛਾ ਜੀ।
ਇਹ ਤੇ ਸਾਡੇ ਲੋਕਾਂ ਨੂੰ ਸੋਚਣ ਦੀ ਲੋੜ ਆ ਕਿ ਜਿਹੜਾ ਹੁਣ 2027 ਦੀ ਇਲੈਕਸ਼ਨ ਆ, ਜਿੰਨੀਆਂ ਵੀ ਜਥੇਬੰਦੀਆਂ ਨੇ, ਇਹ ਮਾਨਯੋਗ ਰਾਸ਼ਟਰਪਤੀ ਨੂੰ ਤੇ ਮਾਨਯੋਗ ਸੁਪਰੀਮ ਕੋਰਟ ਨੂੰ ਉੱਥੇ ਇੱਕ ਮੰਗ ਪੱਤਰ ਆਪਣੇ ਭੇਜਣ ਵੀ ਜਿਹੜਾ ਇਹਨਾਂ ਪਾਰਟੀਆਂ ਦਾ ਮੈਨੀਫੈਸਟੋ ਆ, ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚੋਂ ਤਸਦੀਕ ਕਰਾ ਕੇ ਨੈੱਟ ਤੇ ਆਨਲਾਈਨ ਪਾਇਆ ਜਾਵੇ ਵੀ ਜੇਕਰ ਅਸੀਂ ਮੈਨੀਫੈਸਟੋ ਦੇ ਮੁਤਾਬਕ ਕੰਮ ਨਹੀਂ ਕਰਦੇ, ਸਾਡੀ ਪਾਰਟੀ ਦੇ ਮਾਨਤਾ ਜਿਹੜੀ ਆ ਉਹ ਰੱਦ ਕੀਤੀ ਜਾਵੇ।
ਠੀਕ ਹੈ।
ਤੇ ਫੇਰ ਪਾਰਟੀਆਂ ਨੂੰ ਮਾਸਾ ਡਰ ਹੋਊਗਾ, ਫੇਰ ਹੋ ਸਕਦਾ ਕੋਈ ਥੋੜ੍ਹਾ ਬਹੁਤਾ ਨਸ਼ਾ ਬੰਦ ਹੋ ਜੇ ਜਾਂ ਇਹਨਾਂ ਨੂੰ ਕੰਮ ਕਰਨ ਦਾ ਥੋੜ੍ਹਾ ਜਿਹਾ ਆਦਤ ਪੈ ਜੇ। ਪਰ ਅਜੇ ਤੱਕ ਜਿਹੜਾ ਇਹ ਮੈਨੀਫੈਸਟੋ ਬਾਰੇ ਲੋਕਾਂ ਨੇ ਕਦੀ ਇਹ ਮੰਗ ਹੀ ਨਹੀਂ ਕੀਤੀ ਵੀ ਇਹਨਾਂ ਦਾ ਜਿਹੜਾ ਨੈਸ਼ਨਲ ਅਦਾਲਤ ਵਿੱਚੋਂ ਤਸਦੀਕ ਹੋਣਾ ਤੇ ਨੈੱਟ ਤੇ ਆਨਲਾਈਨ ਪਾਉਣ, ਹਰ ਪਾਰਟੀ ਦਾ ਜਿਹੜਾ ਮੁਖੀ ਆ ਉਹ ਪਾਵੇ ਕਿ ਜੇ ਅਸੀਂ ਆਹ ਕੰਮ ਨਹੀਂ ਕਰਦੇ ਤੇ ਸਾਡੀ ਪਾਰਟੀ ਦੀ ਜਿਹੜੀ ਮਾਨਤਾ ਵਾ ਉਹ ਰੱਦ ਕੀਤੀ ਜਾਵੇ। ਤੁਸੀਂ ਇੰਨੀ ਗੱਲ ਕਹਿ ਦਿਓ ਤੇ ਜਿੱਦਣ ਤਸਦੀਕ ਹੋਣ ਲੱਗ ਪਏ, ਇਹਨਾਂ ਪਾਰਟੀਆਂ ਨੂੰ ਨਾਲ ਹੀ ਪਿੱਛੋਂ ਪੈ ਜਾਣੇ ਆ।
ਠੀਕ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਇਹ ਸਨ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਬਜੀਤ ਸਿੰਘ ਕੁੰਡੀ, ਜਿਨ੍ਹਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਤੇ ਇਹਨਾਂ ਨੇ ਇੱਕ ਗੱਲ ਇੱਥੇ ਬਹੁਤ ਅਹਿਮ ਆਖੀ ਹੈ ਕਿ ਜਿਹੜੇ ਮੁਲਾਜ਼ਮ ਨਸ਼ੇ ਦਾ ਪਰਚਾ ਕਰਦੇ ਨੇ ਜਾਂ ਨਸ਼ੇ ਤਸਕਰ ਨੂੰ ਫੜਦੇ ਨੇ, ਪਹਿਲਾਂ ਉਹਨਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ ਨੇ ਕਿ ਕਿਤੇ ਇਹ ਤਾਂ ਨਹੀਂ ਇਸ ਦਲਦਲ ਦੇ ਵਿੱਚ ਧਸੇ ਹੋਏ। ਸੋ ਉਹਨਾਂ ਨੇ ਹੋਰ ਵੀ ਕਾਫੀ ਜਿਹੜੀਆਂ ਗੱਲਾਂ ਨੇ ਇੱਥੇ ਚਿਤਾਰੀਆਂ ਨੇ, ਆਮ ਜਨਤਾ ਨੂੰ ਵੀ ਸੁਚੇਤ ਕੀਤਾ ਹੈ ਕਿੱਦਾਂ ਤੁਸੀਂ ਇਹਨਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦੀ ਚੁੰਗਲ ਦੇ ਵਿੱਚੋਂ ਇਹਨਾਂ ਤੋਂ ਕਿੱਦਾਂ ਬਚਿਆ ਜਾ ਸਕੇ, ਉਹ ਸਾਰੇ ਜਿਹੜੇ ਖੁਲਾਸੇ ਨੇ ਅੱਜ ਇਹਨਾਂ ਨੇ ਕੀਤੇ ਨੇ। ਸੋ ਤੁਸੀਂ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।